ਲੋਕਾਂ ਦੀ ਇਹ ਵੀ ਰਾਏ ਸੀਗੀ, ਉਹ ਕਹਿੰਦੇ ਵੀ ਤੁਸੀਂ ਕਿਰਪਾਨ ਤਾਂ ਦਿਖਾ ਰਹੇ ਹੋ, ਝਾੜੂ ਤਾਂ ਉਹਨਾਂ ਦਾ ਚੋਣ ਨਿਸ਼ਾਨ ਹੈ, ਵੀ ਤੁਸੀਂ ਕਹਿੰਦੇ ਝਾੜੂ ਫੜਨਾ, ਉਹ ਕਹਿੰਦੇ ਉਹਨਾਂ ਕੋਲ ਬਾਲਟੀ ਹੈ, ਕੌਮ ਤਾਂ ਬਾਲਟੀਆਂ ਚੱਕਣ ਵਾਲੀ ਵੀ ਨਹੀਂ ਹੈਗੀ।
ਦੇਖੋ, ਬਾਲਟੀ ਅਸੀਂ ਤਾਂ ਨਹੀਂ ਲਈ। ਸਾਨੂੰ ਜੇ ਇਹ ਕਹਿੰਦੇ ਵੀ ਤੁਸੀਂ ਚੁਣ ਲਓ, ਅਸੀਂ ਤਾਂ ਫਿਰ ਦੋ ਸ਼੍ਰੀ ਸਾਹਿਬ ਆਏ ਜਿਹੜੀਆਂ ਲੱਗੀਆਂ ਹੁੰਦੀਆਂ ਉਹ ਚੁਣਦੇ। ਆਪਦੇ ਆਪ ਨੂੰ ਪੁੱਛ ਲਓ, ਆਪਦੇ ਆਪ ਨੂੰ ਜਵਾਬ ਦੇ ਦਿਓ, ਲੋਕਾਂ ਨੂੰ ਜਵਾਬ ਮਿਲ ਗਿਆ। ਜੇ ਝਾੜੂ ਚੱਕਣਾ ਤਾਂ ਛਿੱਤਰ ਖਾਓਗੇ। ਇਹਨਾਂ ਨੇ ਹੱਥ 'ਚ ਝਾੜੂ ਫੜਾ ਦੇਣਾ, ਗਲੀਆਂ ਨਾਲੀਆਂ ਸੁੰਬਰਦੇ ਫਿਰਿਓ, ਤੇ ਜਦੋਂ ਇਹਨਾਂ ਦਾ ਮਨ ਕਰੂਗਾ ਤੁਹਾਡੇ ਆ ਕੇ ਚਾਰ ਛਿੱਤਰ ਵੀ ਮਾਰ ਜਾਣਗੇ। ਤੇ ਮੈਜੋਰਿਟੀ ਨੇ ਇਹਨਾਂ ਨੂੰ ਕੀ ਕਰਨਾ? ਇਹਨਾਂ ਦੀਆਂ ਵੋਟਾਂ ਪਾ ਪਾ ਗਵਰਨਮੈਂਟਾਂ ਬਣਾਉਣੀਆਂ। ਤੇ ਜੇ ਹੱਥ 'ਚ ਸ਼੍ਰੀ ਸਾਹਿਬ ਫੜੀ ਹੋਊਗੀ ਤੇ ਫੇਰ ਵਾਹਿਗੁਰੂ।
ਭਾਜਪਾ ਨੂੰ ਕਿਵੇਂ ਵੇਖਦੇ ਹੋ ਹੁਣ ਭਾਜਪਾ ਨੂੰ?
ਬਾਈ ਸਾਡੇ ਦੁਸ਼ਮਣ ਆ।
ਦੁਸ਼ਮਣ ਕਿਵੇਂ ਆ ਬਾਈ? ਤੁਹਾਡੇ ਹੌਬੀ ਧਾਲੀਵਾਲ ਜਿਹੜੇ ਤੁਹਾਡੀ ਫਿਲਮ 'ਚ ਕੰਮ ਵੀ ਕਰਨ ਲੱਗੇ ਸੀ, ਉਹ ਤੇ ਕਹਿੰਦੇ ਬਹੁਤ ਵਧੀਆ ਪਾਰਟੀ, ਇੱਕ ਵਾਰ ਕਹਿੰਦੇ ਮੈਂ ਸਿਰਫ ਮੁਲਾਕਾਤ ਕਰਵਾਉਣੀ ਆਪਣੇ ਸਾਥੀਆਂ ਦੀ, ਉਹਨਾਂ ਨੇ ਕਹਿਣਾ ਵਾਹ ਵੀ ਨਜ਼ਾਰੇ ਆ।
ਪਰ ਹੁਣ ਉਹਨਾਂ ਦੀ ਜਦੋਂ ਐਸੋਸੀਏਸ਼ਨ ਬੀਜੇਪੀ ਨਾਲ ਹੋ ਗਈ ਤੇ ਉਸ ਐਸੋਸੀਏਸ਼ਨ ਨੂੰ ਸਿਧਾਂਤਕ ਲੈਵਲ ਤੇ ਜੇ ਦੇਖੀਏ ਫਿਰ ਉਹਨਾਂ ਨੂੰ ਫਿਲਮ ਚੋਂ ਪਾਸੇ ਕਰਨਾ ਪਿਆ, ਇਸ ਕਰਕੇ ਆਪਾਂ ਕੱਢਤਾ ਜੀ।
ਕੱਢਤੇ। ਹਾਂਜੀ, ਕਿ ਪਹਿਲੇ ਮਰ ਗਏ ਸੀ ਉਹ।
ਹਾਂਜੀ, ਮਾਰਤੇ।
ਦੋ ਹਜ਼ਾਰ ਉੱਨੀ।